ਇੱਕ ਸਾਲ ਪਹਿਲਾਂ ਦੇ ਤੁਲਨਾ ਦੇ ਵਿੱਚ ਵੈਂਕੂਵਰ ਦੇ ਵਿੱਚ ਲਗਾਤਾਰ 9 ਮਹੀਨੇ ਕਿਰਾਏ ਦੀਆਂ ਦਰਾਂ ਘਟੀਆਂ ਨੇ ਪਰ ਹੋ ਸਕਦਾ ਹੈ ਕਿ ਇਹ ਰੁਝਾਨ ਬਦਲ ਰਿਹਾ ਹੋਵੇ ਰੈਂਟਲਸ.ca ਦੀ ਇੱਕ ਰਾਸ਼ਟਰੀ ਰਿਪੋਰਟ ਦੇ ਅਨੁਸਾਰ ਵੈਂਕੂਵਰ ਦੇ ਲਈ ਔਸਤ ਅਪਾਰਟਮੈਂਟ ਦੀਆਂ ਦਰਾਂ ਅਗਸਤ ਲਈ ਡਾਲਰ 2100 ਤੋਂ ਉੱਪਰ ਪਹੁੰਚ ਗਈਆਂ ਨੇ ਜਦੋਂ ਮਹੀਨਾ-ਦਰ-ਮਹੀਨਾ ਦੇਖਿਆ ਜਾਂਦਾ ਹੈ ਤਾਂ ਬਸੰਤ ਤੋਂ ਬਾਅਦ ਦਰਾਂ ਲਗਾਤਾਰ ਵਧ ਰਹੀਆਂ ਨੇ ਵੈਂਕੂਵਰ ਅਜੇ ਵੀ ਕਿਰਾਏ ਦੇ ਲਈ ਕੈਨੇਡਾ ਦਾ ਸਭ ਤੋਂ ਮਹਿੰਗਾ ਸ਼ਹਿਰ ਹੈ ਰੈਂਟਲ.ca ਨੇ ਕਿਹਾ ਹੈ ਕਿ ਇਹ ਕੋਈ ਹੈਰਾਨੀ ਦੀ ਗੱਲ ਨਹੀਂ ਹਈ ਹੈ ਕਿ ਸਾਂਝੀ ਰਿਹਾਇਸ਼ ਤੇ ਬਹੁਤ ਦਬਾ ਹੈ ਸਾਂਝੀਆਂ ਰਿਹਾਇਸ਼ਾਂ ਦੇ ਲਈ ਸਭ ਤੋਂ ਵੱਧ ਕਿਰਾਇਆ ਡਾਲਰ 1211 ਪ੍ਰਤੀ ਮਹੀਨਾ ਹੈ ਇਸ ਲਈ ਭਾਵੇਂ ਤੁਹਾਡਾ BC ਦੇ ਵਿੱਚ ਰੂਮ ਮੇਟ ਹੈ ਤੁਸੀਂ ਪ੍ਰਤੀ ਮਹੀਨਾ ਡਾਲਰ 1200 ਦਾ ਭੁਗਤਾਨ ਕਰ ਰਹੇ ਹੋ ਵੈਨਕੂਵਰ ਦੇ ਵਿੱਚ ਇੱਕ ਰੂਮ ਮੇਟ ਦੇ ਲਈ ਲਗਭਗ ਡਾਲਰ 1500 ਪ੍ਰਤੀ ਮਹੀਨਾ ਹੈ ਤੇ ਜਦੋਂ ਕਿ ਇਹ ਅਜੇ ਵੀ ਬਹੁਤ ਸਾਰਾ ਪੈਸਾ ਘੁਮਾ ਰਹੇ ਨੇ ਜੇ ਤੁਸੀਂ ਆਪਣੇ ਆਪ ਕਿਰਾਏ ਦੇ ਉੱਤੇ ਲੈਂਦੇ ਹੋ ਤਾਂ ਇਹ ਤੁਹਾਡੇ ਦੁਆਰਾ ਅਦਾ ਕੀਤੇ ਜਾਣ ਵਾਲੇ ਅੱਧੇ ਹਿੱਸੇ ਦਾ ਹੈ ਉਹਨਾਂ ਕਿਹਾ ਹੈ ਕਿ ਤੁਸੀਂ ਕਿਰਾਇਆ ਦੁੱਗਣਾ ਨਹੀਂ ਕਰ ਰਹੇ ਹੋ ਪਰ ਤੁਸੀਂ ਆਪਣਾ ਕਿਰਾਇਆ ਅਦਾ ਕਰ ਸਕਦੇ ਹੋ ਵੈਨਕੂਵਰ ਕਿਰਾਏ ਦੇ ਲਈ ਦੇਸ਼ ਦੇ ਵਿੱਚ ਸਭ ਤੋਂ ਮਹਿੰਗਾ ਸਥਾਨ ਬਣਿਆ ਹੋਇਆ ਹੈ ਕਿਰਾਇਆ ਏਜੰਸੀ ਦਾ ਕਹਿਣਾ ਹੈ ਕਿ ਪੂਰੇ BC ਵਿੱਚ ਮਾਰਕੀਟ ਨੂੰ ਦੇਖਿਆ ਜਾ ਰਿਹਾ ਹੈ ਰੈਂਟਲਸ.ca ਦੇ ਅਨੁਸਾਰ ਵਰਨਬੀ ਕਿਰਾਏ ਦੇ ਲਈ ਦੇਸ਼ ਦੇ ਵਿੱਚ ਦੂਜੀ ਸਭ ਤੋਂ ਮਹਿੰਗੀ ਥਾਂ ਹੈ ਸਰੀ 5ਵੇਂ ਨੰਬਰ ਦੇ ਉੱਤੇ ਆਇਆ ਹੈ ਤੇ ਕੋਲੋਨਾ ਚੋਟੀ ਦੇ 10 ਦੇ ਵਿੱਚ ਸ਼ਾਮਿਲ ਹੈ ਪੂਰੇ BC ਦੇ ਵਿੱਚ ਇਹ ਪਹਿਲੀ ਵਾਰ ਹੋਇਆ ਹੈ ਕਿ BC ਦੇ ਵਿੱਚ ਫੂਡ ਬੈਂਕਾਂ ਦੇ ਵਿੱਚ ਭੀੜ ਬਹੁਤ ਵੱਧ ਗਈ ਹੋਵੇ ਬੀਸੀ ਫੂਡ ਬੈਂਕਾਂ ਨੇ ਹੋਰ ਨਵੇਂ ਗਾਹਕ ਆਪਣੇ ਨਾਲ ਜੋੜੇ ਨੇ ਇਸ ਸਾਲ ਇੱਕ ਮਹੀਨੇ ਦੇ ਵਿੱਚ ਏਜੰਸੀਆਂ ਦੇ 1 ਲੱਖ ਵੱਖ-ਵੱਖ ਤਰ੍ਹਾਂ ਦੇ ਵਿਜ਼ਿਟਰਸ ਨੂੰ ਗ੍ਰਹਿਣ ਕੀਤਾ ਹੈ ਬੀਸੀ ਦੇ ਵਿੱਚ ਫੂਡ ਬੈਂਕਾਂ ਦੇ ਕੰਮ ਕਰਨ ਤੋਂ ਬਾਅਦ ਪਹਿਲੀ ਵਾਰ ਅਜਿਹਾ ਦੇਖਣ ਨੂੰ ਮਿਲ ਰਿਹਾ ਹੈ ਬੀਸੀ ਵਿੱਚ ਫੂਡ ਬੈਂਕ ਇਸ ਸਾਲ ਰਿਕਾਰਡ ਤੋੜਨ ਦੀ ਉਮੀਦ ਹੈ ਫੂਡ ਬੈਂਕਸ ਬੀਸੀ ਦੇ ਕਾਰਜਕਾਰੀ ਨਿਰਦੇਸ਼ਕ ਨੇ ਕਿਹਾ ਕਿ ਅਸੀਂ 2024 ਦੇ ਵਿੱਚ ਰਿਕਾਰਡ ਤੋੜ ਗਾਹਕ ਨੰਬਰਾਂ ਨੂੰ ਦੇਖ ਰਹੇ ਹਾਂ ਉਹਨਾਂ ਦਾ ਕਹਿਣਾ ਹੈ ਕਿ ਸਾਲ ਦੇ ਸ਼ੁਰੂ ਵਿੱਚ ਸੰਗਠਨ ਨੇ ਇੱਕ ਮਹੀਨੇ ਦੇ ਵਿੱਚ ਏਜੰਸੀਆਂ ਦੇ 1 ਲੱਖ ਖਰੇ ਵਿਜ਼ਟਰ ਨੂੰ ਅਪਣਾਇਆ ਬੀਸੀ ਵਿੱਚ ਫੂਡ ਬੈਂਕਾਂ ਦੇ ਕੰਮ ਸ਼ੁਰੂ ਹੋਣ ਤੋਂ ਬਾਅਦ ਇਹ ਪਹਿਲੀ ਵਾਰ ਹੋਇਆ ਹੈ ਵਾਗ ਟੇਲਰ ਦਾ ਕਹਿਣਾ ਹੈ ਕਿ 2019 ਤੋਂ 2024 ਤੱਕ ਮਹੀਨਾਵਾਰ ਮੁਲਾਕਾਤਾਂ ਵਿੱਚ ਵਾਧਾ 81% ਦੀ ਵਧਿਆ ਹੈ ਉਹਨਾਂ ਦਾ ਕਹਿਣਾ ਹੈ ਕਿ ਲੋਕ ਮਦਦ ਲਈ ਕਿਉਂ ਪਹੁੰਚ ਰਹੇ ਨੇ? ਖਾਣ ਦੀ ਲਾਗਤ, ਘੱਟ ਮਜ਼ਦੂਰੀ ਤੇ ਰਿਹਾਇਸ਼ ਦੀ ਲਾਗਤ ਵੀ ਹੈ। ਇਹ ਉਹਨਾਂ ਸੈਕਟਰਾਂ ਨੂੰ ਵੀ ਪ੍ਰਭਾਵਿਤ ਕਰ ਰਿਹਾ ਹੈ ਪਰ ਅਸੀਂ ਬਹੁਤ ਸਾਰੇ ਵੱਖ-ਵੱਖ ਕਾਰਨ ਦੇਖ ਰਹੇ ਹਾਂ ਜੋ ਅਸਲ ਵਿੱਚ ਇੱਕ ਸੰਕਟ ਹੈ। ਖਵਾੰਗ ਟੀਲਰ ਦਾ ਕਹਿਣਾ ਹੈ ਕਿ ਬੀਸੀ ਵਿੱਚ ਹਾਲਾਤ ਵੱਧ ਤੋਂ ਵੱਧ ਰਹੇ ਨੇ। ਉਹ ਸਰਕਾਰ ਦੇ ਸਾਰੇ ਪੱਧਰਾਂ ਤੇ ਬੋਰਡ ਪਰ ਦੇ ਵਿੱਚ ਤਨਖਾਹ ਵਧਾਉਣ ਵਿੱਚ ਮਦਦ ਕਰਨ ਲਈ ਜ਼ੋਰ ਦੇ ਰਿਹਾ ਹੈ। ਸਿਰਫ ਘੱਟੋ-ਘੱਟ ਵੇਜਸ ਕਮਾਉਣ ਵਾਲਿਆਂ ਦੇ ਲਈ ਨਹੀਂ ਬਲਕਿ ਪਹੁੰਚਯੋਗ ਕਫਾਇਤੀ ਰਿਹਾਇਸ਼ ਬਣਾਉਣ ਲਈ ਵੀ। ਬੀਸੀ ਵਿੱਚ ਘੱਟੋ-ਘੱਟ ਵੇਜਸ ਤੇ ਰਹਿਣ-ਸਹਿ ਉਜਰਤ ਵਿੱਚ ਮਹੱਤਵਪੂਰਨ ਅਸਮਾਨਤਾ ਹੈ ਉਹਨਾਂ ਨੂੰ ਲੱਗਦਾ ਹੈ ਕਿ ਜੋ ਤੁਸੀਂ ਲੋਅਰ ਮਿਨ ਲੈਂਡ ਦੇ ਵਿੱਚ ਰਹਿ ਰਹੇ ਹੋ ਤਾਂ ਇਹ ਲਗਭਗ 8 ਡਾਲਰ ਹੈ ਹਰ ਘੰਟੇ ਲਈ ਤੁਸੀਂ ਕੰਮ ਕਰ ਰਹੇ ਹੋ ਤੁਹਾਡੇ ਕੋਲ ਜੀਵਨ ਦੀਆਂ ਜ਼ਰੂਰੀ ਚੀਜ਼ਾਂ ਨੂੰ ਪੂਰਾ ਕਰਨ ਦੇ ਯੋਗ ਹੋਣ ਲਈ 8 ਡਾਲਰ ਘੱਟ ਹੈ ਇਸ ਲਈ ਕੁਝ ਮਹੱਤਵਪੂਰਨ ਨੀਤੀਗਤ ਤਬਦੀਲੀਆਂ ਦੀ ਲੋੜ ਹੈ ਇੱਕ ਵੱਧ ਰਿਆ ਤੇ ਸਬੰਧਿਤ ਰੋਜ਼ਾਨ ਫੁੱਲ ਟਾਈਮ ਕੰਮ ਕਰਨ ਵਾਲੇ ਪੇਸ਼ੇਵਾਰਾਂ ਦੀ ਗਿਣਤੀ ਹੈ ਜਿਨ੍ਹਾਂ ਦੀਆਂ ਤਨਖਾਹਾਂ ਕਰਿਆਨੇ ਦੀ ਲਾਗਤ ਨੂੰ ਕਵਰ ਨਹੀਂ ਕਰਦੀਆਂ ਨੇ ਲੋਕਾਂ ਦੀ ਉਜਰਤਾਂ ਰਹਿਣ ਸਹਿਣ ਦੀ ਲਾਗਤ ਨਾਲ ਮੇਲ ਨਹੀਂ ਖਾਂਦੀਆਂ ਰਿਹਾ ਸ਼ੋਰ ਵੀ ਆਯੋਗ ਹੁੰਦੀ ਜਾ ਰਹੀ ਹੈ ਕਰਿਆਨੇ ਦੀ ਦੁਕਾਨ ਤੇ ਭੋਜਨ ਦੀ ਵਧਦੀ ਕੀਮਤ ਇਹ ਸਿਰਫ ਆਮ ਮਹਿੰਗਾਈ ਬੀਸੀ ਦੇ ਲੋਕਾਂ ਲਈ ਬਹੁਤ ਮੁਸ਼ਕਲ ਸਮਾਂ ਪੈਦਾ ਕਰ ਰਹੀ ਹੈ ਫੂਡ ਬੈਂਕਾਂ ਵਿੱਚ ਆਉਣ ਵਾਲੇ ਪ੍ਰਵਾਸੀ ਤੇ ਸ਼ਰਨਾਰਥੀ ਗਾਹਕਸਮੂਹਾ ਵਿੱਚ ਇੱਕ ਹੋਰ ਬਹੁਤ ਹੀ ਧਿਆਨ ਦੇਣ ਯੋਗ ਤਬਦੀਲੀ ਹੈ ਅਸੀਂ ਬਹੁਤ ਸਾਰੇ ਪੋਸਟ ਸਕੈਂਡਰੀ ਵਿਦਿਆਰਥੀਆਂ ਨੂੰ ਫੂਡ ਬੈਂਕਾਂ ਵਿੱਚ ਆਉਂਦੇ ਦੇਖ ਰਹੇ ਹਾਂ ਤੇ ਇਹ ਪਿਛਲੇ ਕੁਝ ਸਾਲਾਂ ਤੋਂ ਇੱਕ ਰੁਝਾਨ ਰਿਹਾ ਹੈ ਉਹਨਾਂ ਅੱਗੇ ਕਿਹਾ ਹੈ ਕਿ ਮੰਗ ਵਿੱਚ ਵਾਧਾ ਦੇਖਣ ਤੋਂ ਇਲਾਵਾ ਫੂਡ ਬੈਂਕਾਂ ਨੂੰ ਦਾਨ ਘਟ ਰਹੇ ਨੇ ਇੱਕ ਸੰਪੂਰਨ ਤੂਫਾਨ ਹੈ ਪਰ ਉਹ ਲਚਕੀਲੇ ਸਮੂਹ ਨੇ ਤੇ ਇਹ ਯਕੀਨੀ ਬਣਾਉਂਦੇ ਤਰੀਕੇ ਲੱਭਣਗੇ ਕਿ ਜੋ ਲੋਕ ਉਹਨਾਂ ਕੋਲ ਸੇਵਾਵਾਂ ਲਈ ਆਉਂਦੇ ਨੇ ਉਹਨਾਂ ਨੂੰ ਸਮਰਥਨ ਮਿਲ ਰਿਹਾ ਹੈ ਇਸ ਦਾ ਮਤਲਬ ਇਹ ਹੋ ਸਕਦਾ ਹੈ ਕਿ ਉਹ ਆਪਣੇ ਨਕਦ ਭੰਡਾਰਾਂ ਵਿੱਚ ਵਧੇਰੇ ਝੁਕਾ ਦੇਖ ਰਹੇ ਨੇ ਜਾਂ ਭੋਜਨ ਤੱਕ ਪਹੁੰਚ ਕਰਾਂ ਤੇ ਨਵੇਂ ਦਾਨੀ ਭਾਈ ਵਾਲਾਂ ਦੇ ਨਾਲ ਤਾਜ਼ੇ ਉਤਪਾਦਾਂ ਦਾ ਸਰੋਤ ਬਣਾਉਣ ਲਈ ਹੋਰ ਨਵੇਂ ਤਰੀਕੇ ਲੱਭ ਰਹੇ ਨੇ ਜਦਕਿ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਇਸ ਦੀ ਅਸਮਾਨ ਛੂਣ ਵਾਲੀ ਵਰਤੋਂ ਦੇ ਪੱਧਰ ਜ਼ਿਆਦਾ ਲੰਬੇ ਲਈ ਟਿਕਾਊ ਨਵੇਂ ਮਾਡਲ ਨਹੀਂ ਹੋਣਗੇ 43 ਸਾਲ ਪਹਿਲਾਂ ਜਦੋਂ BC ਜਿਹੜੇ ਪਹਿਲੇ ਫੂਡ ਕੋਲ ਬੈਂਕ ਖੋਲੇ ਗਏ ਸਨ ਉਹ 200 ਲੋਕ ਸੇਵਾ ਕਰ ਰਹੇ ਸਨ ਗਿਣਤੀ ਕਦੇ ਵੀ ਜ਼ਿਆਦਾ ਨਹੀਂ ਹੁੰਦੀ ਫਿਲਹਾਲ ਦਬਾਅ ਨੂੰ ਘਟ ਕਰਨ ਦੇ ਵਿੱਚ ਮਦਦ ਕਰਨ ਲਈ ਸਰਕਾਰ ਤੇ ਵੱਖ-ਵੱਖ ਹਿੱਸੇਦਾਰਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ ਹੈ ਨਿਊਜ਼ ਟੈਸਟ ਤੋਂ ਚੈਨਲ ਪੰਜਾਬੀ ਦੀ ਰਿਪੋਰਟ ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ